ਸਾਡੇ ਕੋਲ ਇੱਕ ਐਫਆਈਆ ਰਜਿਸਟਰ ਹੋਈ ਹੈ ਐਫਆਈਆ ਨੰਬਰ 125 ਅੰਦਰ ਸੈਕਸ਼ਨ 2ਪੀ 85 ਐਨਪੀਐਸ ਐਕਟ थाना ਸੰਗਤ ਜਿਹਦੇ ਵਿੱਚ ਐਸਟੀਐਫ ਦੀ ਜਪੁਨਿਸ ਪਾਰਟੀ ਤੇ ਸਾਡਾ थाना ਸੰਗਤ ਦੇ ਪੁਲਿਸ ਪਾਰਟੀ ਕਮਬਾਈਨਡ ਆਪਰੇਸ਼ਨ ਦੇ ਵਿੱਚ ਦੇ ਤਹਿਤ ਪਿੰਡ ਪੱਕਾ ਕਲਾ ਦੇ ਵਿੱਚ ਦਰਾਨੇ ਗਏ ਇੱਕ ਵਿਅਕਤੀ ਜਿਹਨੂੰ ਸ਼ਕਤ ਦੇ ਬਿਨਾਂ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ 400 ਗੋਲੀਆਂ ਨਸ਼ੀਦੀਆਂ ਗ੍ਰਾਮਾਟੋਲ ਨਿਕਲੀਆਂ ਕਿਆਂ ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ ਪੱਕਾ ਕਲਾਂ ਦੇ ਰਹਿਣ ਵਾਲੇ ਦੀ ਉਮਰ ਕਰੀਬ 32 ਸਾਲ ਹੈ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਕਵਾਂਡ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕ ਦੇ ਚੰਗੀ ਤਰ੍ਹਾਂ ਖਿਦਾਲੇ ਜਾ ਸਕਣ ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਇਹਦੇ ਉੱਪਰ ਇੱਕ ਦੀ ਪਰਚਾ ਦਰਜਾ ਜੋ ਕਿ ਥਾਣਾ ਸੰਗਤ ਨੇ ਕੀਤਾ ਇਹਦੇ ਵਿੱਚ ਸਾਡੇ ਕੋਲ ਇੱਕ ਐਫਆਈਆਰ ਰਜਿਸਟਰ ਹੋਈ ਹੈ ਐਫਆਈਆਰ ਨੰਬਰ 125 ਅੰਦਰ ਸੈਕਸ਼ਨ 22 ਪੀ ਕਾਰ 85 ਐਨ ਪੀਐਸ ਐਕਟ ਥਾਣਾ ਸੰਗਤ ਜਿਹਦੇ ਵਿੱਚ ਐਸਟੀਐਫ ਦੀ ਪੁਲਿਸ ਪਾਰਟੀ ਦੇ ਸਾਡਾ ਥਾਣਾ ਸੰਗਤ ਦੇ ਪੁਲਿਸ ਪਾਰਟੀ ਕਮਬਾਈਨਡ ਆਪਰੇਸ਼ਨ ਦੇ ਵਿੱਚ ਦੇ ਤਹਿਤ ਪਿੰਡ ਪੱਕਾ ਕਲਾ ਦੇ ਵਿੱਚ ਦਰਾਨੇ ਅਗਸਤ ਇੱਕ ਵਿਅਕਤੀ ਜਿਹਨੂੰ ਛੱਡ ਦੇ ਬਿਨਾਂ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ 400 ਗੋਲੀਆਂ ਨਸ਼ੀਦੀਆਂ ਗ੍ਰਾਮ ਹਟੂਨ ਕਾਮ ਕੀਤੀਆਂ ਗਿਆ ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ ਪੱਕਾ ਕਲਾਂ ਦੇ ਰਹਿਣ ਵਾਲੇ ਦੀ ਉਮਰ ਕਰੀਬ 32 ਸਾਲ ਹੈ ਤੇ ਇਹਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਕਾਰਡ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕੇ ਦੇ ਚੰਗੀ ਤਰ੍ਹਾਂ ਖਿਦਾਲੇ ਜਾ ਸਕਣ ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਇਹਦੇ ਉੱਪਰ ਇੱਕ ਪਹਿਲਾਂ ਵੀ ਪਰਚਾ ਦਰਜਾ ਜੋ ਕਿ ਥਾਣਾ ਸੰਗਰ ਦੇ ਇਹਦੇ ਵਿੱਚ ਸਾਡੇ ਕੋਲ ਇੱਕ ਐਫ ਆਈ ਆਰ ਰਜਿਸਟਰ ਹੋਈ ਹੈ ਐਫ ਆਈ ਆਰ ਨੰਬਰ 125 ਅੰਦਰ ਸੈਕਸ਼ਨ 2P 85 ਐਨ ਪੀ ਐਸ ਐਕਟ ਥਾਣਾ ਸੰਗਰ ਦਾ ਜੀ ਦੇ ਵਿੱਚ ਐਸਟੀਐਫ ਤੇ ਜਪਨਿਸ ਪਾਰਟੀ ਤੇ ਸਾਡਾ ਥਾਣਾ ਸੰਗਤ ਦੇ ਪੁਲਿਸ ਪਾਰਟੀ ਕਮਬਾਈਨਡ ਆਪਰੇਸ਼ਨ ਦੇ ਵਿੱਚ ਦੇ ਤਹਿਤ ਥਾ ਪਿੰਡ ਪੱਕਾ ਕਲਾ ਦੇ ਵਿੱਚ ਦਰਾਨੇ ਅਗਸਤ ਇੱਕ ਵਿਅਕਤੀ ਜਿਹਨੂੰ ਸ਼ੱਕ ਦੇ ਬਨਾ ਤੇ ਰੋਕਿਆ ਗਿਆ ਤਾਂ ਉਹਦੇ ਪਾਸੋਂ 400 ਗੋਲੀਆਂ ਨਸ਼ੀਦੀਆਂ ਗ੍ਰਾਮਾਟੋਨ ਕੰਮ ਕੀਤੀਆਂ ਗਿਆ ਜਿਹਨੂੰ ਨਾਮ ਪਤਾ ਪੁੱਛਣ ਤੇ ਪਾਇਆ ਗਿਆ ਕਿ ਇਹਦਾ ਨਾਮ ਪਰਮਜੀਤ ਸਿੰਘ ਪੁੱਤਰ ਬਖਤੌਰ ਸਿੰਘ ਪੱਕਾ ਕਲਾ ਦੇ ਹੀ ਰਹਿਣ ਵਾਲੇ ਦੀ ਉਮਰ ਕਰੀਬ 32 ਸਾਲ ਹੈ ਇਹ ਇਹਨੂੰ ਮਾਨੇ ਕਦਾਲੇ ਦੇ ਵਿੱਚ ਪੇਸ਼ ਕਰਕੇ ਫਰਦਰ ਪੁਲਿਸ ਕਮਾਂਡਰ ਲਿਆ ਜਾ ਰਿਹਾ ਤਾਂ ਜੋ ਕਿ ਫਾਰਵਰਡ ਬੈਕਵਰਡ ਲਿੰਕ ਦੇ ਚੰਗੀ ਤਰ੍ਹਾਂ ਖੋਲ੍ਹੇ ਜਾ ਸਕਣ ਤੇ ਇਹਦੇ ਵਿੱਚ ਮੈਂ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਇਹਦੇ ਉੱਪਰ ਇੱਕ ਪਹਿਲਾਂ ਵੀ ਪਰਚਾ ਦਰਜ ਹੈ ਜੋ ਕਿ ਥਾਣਾ ਸੋਨਤ